ਆਓ ਗੱਲ ਕਰਦੇ ਹਾਂ ਦਿੱਲੀ ਬੰਬ ਧਮਾਕੇ ਦੀ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਨਵੀਆਂ ਖਬਰਾਂ ਦਾ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਦਿੱਲੀ ਧਮਾਕੇ ਨੂੰ ਲੈ ਕੇ ਇੱਕ ਹੋਰ ਵੱਡਾ ਖੁਲਾਸਾ, i20 Pulwama ਨਾਲ ਸੰਬੰਧ, ਜਾਣੋ ਕਿੱਥੇ-ਕਿੱਥੇ ਗਈ ਸੀ ਕਾਰ। ਰਾਜਧਾਨੀ ਦਿੱਲੀ ਦੇ ਇਤਿਹਾਸਕ ਲਾਲ ਕਿਲੇ ਦੇ ਬਿਲਕੁਲ ਸਾਹਮਣੇ ਗੇਟ ਨੰਬਰ 1 ਦੇ ਨੇੜੇ ਸੋਮਵਾਰ ਸ਼ਾਮ ਲਗਭਗ 6:52 ਵਜੇ ਇੱਕ ਜ਼ੋਰਦਾਰ ਧਮਾਕਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਨੇੜੇ ਖੜ੍ਹੇ ਕਈ ਵਾਹਨਾਂ ਦੇ ਪਰਖੱਚੇ ਉੱਡ ਗਏ। ਇਸ ਘਟਨਾ ਦੌਰਾਨ ਕਈ ਲੋਕਾਂ ਦੀ ਮੌਤ ਅਤੇ ਕਈਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਇਹ ਧਮਾਕਾ ਇੱਕ ਹੁੰਡਾਈ i20 ਕਾਰ ਵਿੱਚ ਰੱਖੇ ਵਿਸਫੋਟਕਾਂ ਕਾਰਨ ਹੋਇਆ ਸੀ। ਜਾਣੋ ਕਿੱਥੇ-ਕਿੱਥੇ ਗਈ ਸੀ ਕਾਰ। ਇਸ ਧਮਾਕੇ ਦੀ ਜਾਂਚ ਕਰ ਰਹੀ ਦਿੱਲੀ ਪੁਲਿਸ ਅਤੇ ਖੁਫੀਆ ਏਜੰਸੀਆਂ ਨੇ ਕਾਰ ਦੀ ਪੂਰੀ ਗਤੀਵਿਧੀਆਂ ਦਾ ਪਤਾ ਲਗਾ ਲਿਆ ਹੈ। CCTV footage ਅਤੇ ਟੋਲ ਡੇਟਾ ਦੇ ਆਧਾਰ 'ਤੇ ਜੋ ਜਾਣਕਾਰੀ ਸਾਹਮਣੇ ਆਈ ਹੈ, ਉਹ ਹੇਠ ਲਿਖੀ ਹੈ। ਸਵੇਰੇ 8:04 'ਤੇ ਬਦਰਪੁਰ ਟੋਲ ਪਲਾਜ਼ਾ ਤੋਂ ਦਿੱਲੀ ਵਿੱਚ ਦਾਖਲ ਹੋਈ ਕਾਰ ਸਵੇਰੇ 8:20 'ਤੇ ਉਪਲਾ ਇੰਡਸਟਰੀ ਏਰੀਏ ਦੇ ਨੇੜੇ ਇੱਕ ਪੈਟਰੋਲ ਪੰਪ 'ਤੇ ਰੁਕੀ। ਕਾਰ ਦੁਪਹਿਰ 3:19 'ਤੇ ਲਾਲ ਕਿਲੇ ਦੇ ਪਾਰਕਿੰਗ ਖੇਤਰ ਵਿੱਚ ਦਾਖਲ ਹੋਈ ਸੀ। ਕਾਰ ਸ਼ਾਮ 6 ਵਜੇ ਦੇ ਕਰੀਬ ਇਹ ਲਾਲ ਕਿਲੇ ਦੇ ਪਾਰਕਿੰਗ ਖੇਤਰ 'ਚੋਂ ਨਿਕਲੀ ਹੋਈ ਦਿਖਾਈ ਦਿੱਤੀ। ਸ਼ਾਮ 6:52 'ਤੇ ਲਾਲ ਕਿਲੇ ਦੇ ਗੇਟ ਨੰਬਰ 1 ਦੇ ਸਾਹਮਣੇ ਇੱਕ ਕਾਰ ਵਿੱਚ ਧਮਾਕਾ ਹੋਇਆ। ਵਿਸਫੋਟਕਾਂ ਨਾਲ ਭਰੀ i20 car ਦਾ ਹਰਿਆਣਾ ਰਜਿਸਟ੍ਰੇਸ਼ਨ ਨੰਬਰ HR 26 7624 ਸੀ। ਪੁਲਿਸ ਨੇ ਕਾਰ ਦੇ ਅਸਲ ਮਾਲਕ ਮੁਹੰਮਦ ਸਲਮਾਨ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਪੁੱਛਗਿੱਛ ਦੌਰਾਨ ਸਲਮਾਨ ਨੇ ਖੁਲਾਸਾ ਕੀਤਾ ਕਿ ਉਸਨੇ 1.5 ਸਾਲ ਪਹਿਲਾਂ ਇਹ ਕਾਰ ਦਿੱਲੀ ਦੇ ਉਪਲਾ ਦੇ ਰਹਿਣ ਵਾਲੇ ਦਵਿੰਦਰ ਨੂੰ ਵੇਚੀ ਸੀ। ਫਿਰ ਦਵਿੰਦਰ ਨੇ ਇਸ ਨੂੰ ਹਰਿਆਣਾ ਦੇ ਅੰਬਾਲਾ ਵਿੱਚ ਕਿਸੇ ਹੋਰ ਨੂੰ ਵੇਚ ਦਿੱਤਾ। ਜਾਂਚ ਦੌਰਾਨ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਇੱਕੋ ਕਾਰ ਨੂੰ ਕਈ ਵਾਰ ਖਰੀਦਿਆ ਅਤੇ ਕਈ ਵਾਰ ਵੇਚਿਆ ਗਿਆ ਸੀ, ਜੋ ਅੰਤ ਵਿੱਚ ਜੰਮੂ ਅਤੇ ਕਸ਼ਮੀਰ ਦੇ ਪੁਲਵਾਮਾ ਦੇ ਨਿਵਾਸੀ ਤਾਰਕ ਕੋਲ ਪਹੁੰਚੀ। ਪੁਲਵਾਮਾ ਕਨੈਕਸ਼ਨ ਨੇ ਮਾਮਲੇ ਦੀ ਗੰਭੀਰਤਾ ਨੂੰ ਹੋਰ ਵਧਾ ਦਿੱਤਾ ਹੈ। ਦਿੱਲੀ police special cell, crime branch ਅਤੇ NIA ਦੀਆਂ ਟੀਮਾਂ ਸਾਂਝੇ ਤੌਰ 'ਤੇ ਜਾਂਚ ਕਰ ਰਹੀਆਂ ਹਨ। ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਅਤੇ ਫੋਰੈਂਸਿਕ ਟੀਮਾਂ ਮੌਕੇ 'ਤੇ ਸਬੂਤ ਇਕੱਠੇ ਕਰ ਰਹੀਆਂ ਹਨ। ਅਤੇ ਹੋਰ ਜਾਣਕਾਰੀ ਲਈ ਤੁਹਾਨੂੰ ਗਾਂਹ ਦੱਸਦੇ ਹਾਂ ਅਸੀਂ ਕਿ ਇਹ ਧਮਾਕਾ ਕਨੈਕਸ਼ਨ ਕਿਹਦੇ ਨਾਲ ਹੋ ਸਕਦਾ ਹੈ।
ਆਂਕੜੇ ਲਗਾਏ ਜਾ ਰਹੇ ਹਨ ਕਿ ਪਾਕਿਸਤਾਨ ਨਾਲ ਵੀ ਕਨੈਕਸ਼ਨ ਹੋ ਸਕਦਾ ਹੈ। ਜੇ ਕਨੈਕਸ਼ਨ ਪਾਕਿਸਤਾਨ ਨਾਲ ਹੋਇਆ ਤਾਂ ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਜੰਗ ਲੱਗ ਸਕਦੀ ਹੈ ਜਾਂ ਨਹੀਂ। ਸੰਧੂਰ ਵਾਲਾ ਮਸਲਾ ਹਾਲੇ ਠੰਡਾ ਨਹੀਂ ਹੋਇਆ, ਦੁਬਾਰਾ ਫਿਰ ਇਹ ਦਿੱਲੀ ਧਮਾਕਾ ਹੋ ਗਿਆ। ਇਸ ਕਰਕੇ ਦੇਸ਼ ਵਿੱਚ ਬਹੁਤ ਹਲਚਲ ਮਚੀ ਹੋਈ ਹੈ। ਹਰ ਜਗ੍ਹਾ 'ਤੇ ਅਮਿਤ ਸ਼ਾਹ ਨੇ ਨਾਕਾਬੰਦੀ ਕਰਾਈ ਹੋਈ ਹੈ ਅਤੇ ਅਲਰਟ ਕੀਤਾ ਹੋਇਆ ਹੈ। ਪੰਜਾਬ, ਹਰਿਆਣਾ ਅਤੇ ਦਿੱਲੀ, ਹਿਮਾਚਲ ਅਤੇ ਬਿਹਾਰ ਵਿੱਚ ਵੀ ਕਾਫੀ ਅਲਰਟ ਕੀਤਾ ਗਿਆ ਹੈ। ਸੋ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਟਿੱਪਣੀਆਂ ਵਿੱਚ ਦੱਸੋ ਕਿ ਤੁਹਾਨੂੰ ਕਿਵੇਂ ਲੱਗਦਾ ਹੈ। ਧੰਨਵਾਦ, ਸਤਿ ਸ੍ਰੀ ਅਕਾਲ।